ਆਹ ਆ ਉਹ ਦਰਿੰਦਾ ਜਿਸ ਦੀ ਵਜ੍ਹਾ ਕਰਕੇ ਸਤਨਾਮ ਸਿੰਘ ਦੀ ਮੌਤ ਹੋਈ ਆ। ਮੈਂ ਗੱਲ ਕਰ ਰਿਹਾ ਇਟਲੀ ਦੇ ਵਿੱਚ ਜਿਹੜੀ ਆਪਣੇ ਪੰਜਾਬੀ ਵੀਰ ਦੀ ਮੌਤ ਹੋਈ ਆ। ਇਸ ਬੰਦੇ ਦੇ ਖੇਤਾਂ ਦੇ ਵਿੱਚ ਸਤਨਾਮ ਸਿੰਘ ਕੰਮ ਕਰਦਾ ਸੀ ਤੇ ਖਰਬੂਜਿਆਂ ਦਾ ਇਹ ਖੇਤ ਸੀਗਾ ਤੇ ਇਸ ਦੇ ਖੇਤਾਂ ਦੇ ਵਿੱਚ ਕੰਮ ਕਰਨ ਦੌਰਾਨ ਸਤਨਾਮ ਸਿੰਘ ਦੀ ਇੱਕ ਮਸ਼ੀਨ ਦੇ ਵਿੱਚ ਬਾਂਹ ਆ ਜਾਂਦੀ ਹੈ ਤੇ ਬਾਂਹ ਕੱਟੀ ਜਾਂਦੀ ਹੈ ਤੇ ਉਸ ਦੀਆਂ ਲੱਤਾਂ ਜਿਹੜੀਆਂ ਆ ਉਹ ਕੁਚਲੀਆਂ ਜਾਂਦੀਆਂ ਨੇ। ਇਹ ਇਨਸਾਨ ਆਪਣੀ ਪਤਨੀ ਦੇ ਨਾਲ ਉਸ ਨੂੰ ਚੱਕਦਾ ਆ, ਸਤਨਾਮ ਸਿੰਘ ਨੂੰ ਆਪਣੀ ਗੱਡੀ ਦੇ ਵਿੱਚ ਪਾਉਂਦਾ ਆ। ਤਕਰੀਬਨ ਦੋ ਕੁ ਕਿੱਲਿਆਂ ਦਾ ਫਾਸਲਾ ਉਹ ਸੀਗਾ ਜਦੋਂ ਚੱਕ ਕੇ ਇਹਨੇ ਗੱਡੀ ਦੇ ਵਿੱਚ ਪਾਇਆ। ਫਿਰ ਅੱਠ ਕਿਲੋਮੀਟਰ ਸਤਨਾਮ ਦੇ ਘਰ ਦਾ ਰਸਤਾ ਸੀਗਾ, ਉਸ ਦੇ ਘਰ ਦੇ ਬਾਹਰ ਜਾ ਕੇ ਇਸ ਨੇ ਸਤਨਾਮ ਸਿੰਘ ਦੀ ਗੱਡੀ ਦੇ ਵਿੱਚੋਂ ਬਾਹਰ ਲਾਹਿਆ ਦੋਨਾਂ ਪਤੀ ਪਤਨੀ ਨੇ। ਉਸ ਦੀ ਜਿਹੜੀ ਬਾਂਹ ਸੀਗੀ ਉਸ ਨੂੰ ਇੱਕ ਡੱਬੇ ਦੇ ਵਿੱਚ ਪਾ ਕੇ, ਇੱਕ ਕਰੇਟ ਦੇ ਵਿੱਚ ਪਾ ਕੇ ਉਸ ਦੇ ਨਾਲ ਰੱਖ ਕੇ ਦੋਨੇ ਪਤੀ ਪਤਨੀ ਉੱਥੋਂ ਨਿਕਲ ਗਏ। ਸਤਨਾਮ ਸਿੰਘ ਬਿਨਾਂ ਪੇਪਰਾਂ ਤੋਂ ਸੀ ਇਟਲੀ ਦੇ ਵਿੱਚ। ਉਸ ਦੀ ਘਰਵਾਲੀ ਨੇ ਜਦੋਂ ਦੇਖਿਆ ਕਿ ਉਸ ਦਾ ਘਰ ਵਾਲਾ ਬਾਹਰ ਪਿਆ ਤਾਂ ਉਸਨੇ ਰੌਲਾ ਪਾਇਆ। ਇੱਕ ਬੰਦਾ ਹੋਰ ਸਾਈਕਲ ਤੇ ਜਾ ਰਿਹਾ ਸੀ ਜਿਸ ਨੇ ਇਹ ਸਾਰੀ ਘਟਨਾ ਦੇਖੀ, ਉਸਨੇ ਵੀ ਰੌਲਾ ਪਾਇਆ। ਫਿਰ ਐਂਬੂਲੈਂਸ ਨੂੰ ਬੁਲਾਇਆ ਗਿਆ। ਜਦੋਂ ਐਂਬੂਲੈਂਸ ਆਈ ਤਾਂ ਫਿਰ ਸਤਨਾਮ ਸਿੰਘ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਹਸਪੀਟਲ ਪਹੁੰਚਦੇ ਸਾਰ ਸਤਨਾਮ ਸਿੰਘ ਦੀ ਜਿਹੜੀ ਹੈ ਕਿ ਮੌਤ ਹੋ ਚੁੱਕੀ ਸੀ। ਯਾਨੀ ਕਿ ਤੜਫ ਤੜਫ ਕੇ ਸਤਨਾਮ ਸਿੰਘ ਦੀ ਜਾਨ ਨਿਕਲੀ ਆ। ਜੇ ਉਹ ਇਨਸਾਨ ਇਸ ਨੂੰ ਘਰੇ ਪਹੁੰਚਾਉਣ ਦੀ ਬਜਾਏ ਇਸ ਨੂੰ ਡਾਇਰੈਕਟ ਹਸਪਤਾਲ ਦੇ ਵਿੱਚ ਪਹੁੰਚਾ ਦਿੰਦਾ ਇਹ ਦਰਿੰਦਾ ਇਨਸਾਨ, ਤਾਂ ਹੋ ਸਕਦਾ ਸੀ ਸਤਨਾਮ ਸਿੰਘ ਦੀ ਜਾਨ ਬਚ ਜਾਂਦੀ। ਸਤਨਾਮ ਸਿੰਘ ਪਿਛਲੇ ਦੋ ਸਾਲਾਂ ਤੋਂ ਬਿਨਾਂ ਪੇਪਰਾਂ ਤੋਂ ਆਪਣੀ ਘਰਵਾਲੀ ਦੇ ਨਾਲ ਇਟਲੀ ਦੇ ਵਿੱਚ ਰਹਿ ਰਿਹਾ ਸੀ ਤੇ ਦੋਨੋਂ ਪਤੀ ਪਤਨੀ ਕੰਮ ਵੀ ਕਰਦੇ ਸੀ। ਤੇ ਇਹ ਦਰਿੰਦਾ ਆਪਦੇ ਜਾਣੇ ਸੱਚਾ ਬਣਨ ਦਾ ਮਾਰਾ ਪੁਲਿਸ ਦੇ ਕੋਲੇ ਆਪ ਪੇਸ਼ ਹੋ ਗਿਆ ਜਦੋਂ ਇਸ ਨੂੰ ਪਤਾ ਲੱਗਿਆ ਕਿ ਸਤਨਾਮ ਸਿੰਘ ਦੀ ਮੌਤ ਹੋ ਗਈ ਆ, ਤੇ ਕਹਿੰਦਾ ਵੀ ਮੇਰੇ ਖੇਤਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਉੱਥੇ ਮੁੰਡਾ ਜਿਹੜਾ ਜ਼ਖਮੀ ਹੋ ਗਿਆ ਆ ਤੇ ਮੈਨੂੰ ਨਹੀਂ ਪਤਾ ਉਹਦੇ ਹਾਲਾਤ ਕਿੱਦਾਂ ਦੇ ਆ। ਤੇ ਇਸ ਦੇ ਵਕੀਲ ਨੇ ਵੀ ਇਹ ਕਿਹਾ ਆ ਵੀ ਸਾਡਾ ਬੰਦਾ ਜਿਹੜਾ ਆ ਇਹ ਇਟਾਲੀਅਨ ਗੋਰਾ ਸੱਚਾ ਆ, ਕਿਉਂਕਿ ਉਹ ਆਪ ਪੁਲਿਸ ਕੋਲੇ ਪੇਸ਼ ਹੋਇਆ ਆ। ਜੇ ਉਹ ਮ- ਆਪ ਅ, ਚੋਰ ਹੁੰਦਾ, ਯਾਨੀ ਕਿ ਆਪ ਜੇ ਉਹਦੀ ਗਲਤੀ ਹੁੰਦੀ ਤਾਂ ਉਹ ਭੱਜ ਜਾਂਦਾ, ਉਹ ਪੁਲਿਸ ਕੋਲੇ ਪੇਸ਼ ਨਾ ਹੁੰਦਾ। ਇਸ ਦੇ ਹੁਣ ਬਿਆਨ ਇਹ ਨੇ ਕਿ ਇਹ ਕਹਿੰਦਾ ਮੈਂ ਮਸ਼ੀਨ ਕੋਲੇ ਜਾਣ ਤੋਂ ਸਤਨਾਮ ਸਿੰਘ ਨੂੰ ਰੋਕਿਆ ਸੀ, ਪਰ ਸਤਨਾਮ ਸਿੰਘ ਆਪਣੀ ਮਰਜ਼ੀ ਦੇ ਨਾਲ ਮਸ਼ੀਨ ਕੋਲੇ ਗਿਆ, ਮੈਂ ਉਸ ਨੂੰ ਰੋਕਦਾ ਰਿਹਾ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਕਿ ਹੁਣ ਮੈਨੂੰ ਕੰਮ ਵੀ ਰੋਕਣਾ ਪੈਣਾ ਆ, ਯਾਨੀ ਕਿ ਇਦਾਂ ਦੇ ਬਿਆਨ ਇਹ ਦੇ ਰਿਹਾ ਆ। ਆਪਣੀ ਪੰਜਾਬੀ ਕਮਿਊਨਿਟੀ ਵੱਲੋਂ ਕੱਲ੍ਹ ਨੂੰ ਲਤੀਨਾ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਆ ਸ਼ਾਮਾਂ ਨੂੰ, ਤੇ ਪਲੀਜ਼ ਸਾਰੇ ਪੰਜਾਬੀ ਵੀਰ ਜ਼ਰੂਰ ਪਹੁੰਚਿਓ ਉਸ ਇਕੱਠ ਦੇ ਵਿੱਚ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇੱਕ ਵਾਰੀ ਘਟਨਾ ਹੋਈ ਸੀ, ਉਦੋਂ ਘਟਨਾ ਹੋਈ ਸੀ ਅਫਰੀਕਾ ਦੇ ਲੋਕਾਂ ਦੇ ਨਾਲ। ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਸੀ, ਤਕਰੀਬਨ ਦਸ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ ਤੇ ਅਫਰੀਕਾ ਵਾਲਿਆਂ ਨੇ ਹੜਤਾਲ ਦੇ ਉੱਪਰ ਬਹਿ ਗਏ ਸੀ। ਤੇ ਉਦੋਂ ਉਹਨਾਂ ਨੇ ਇਹ ਜਿਹੜਾ ਸਾਰਾ ਕੁਝ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਵੀ ਕਿਵੇਂ ਮਜ਼ਦੂਰਾਂ ਦਾ ਜਿਹੜਾ ਕਿ ਸ਼ੋਸ਼ਣ ਹੁੰਦਾ ਆ, ਕਿ ਖੇਤਾਂ ਦੇ ਵਿੱਚ ਬਿਨਾਂ ਪੇਪਰਾਂ ਤੋਂ ਕੰਮ ਕਰਵਾਇਆ ਜਾਂਦਾ ਆ। ਇਟਲੀ ਦੇ ਵਿੱਚ ਜਿਹੜਾ ਅ, ਖੇਤੀ ਦਾ ਜਿਹੜਾ ਕਿਹਾ ਜਾਂਦਾ ਹੈ ਕਿ ਕਿਹੜਾ ਖੇਤਰਫਲ ਆ, ਯਾਨੀ ਕਿ ਕੰਮ ਆ ਜਿਹੜਾ ਉਹ ਤੇਈ ਪਰਸੈਂਟ ਆ, ਜਿਸ ਦੇ ਵਿੱਚ ਗਿਆਰਾਂ ਪਰਸੈਂਟ ਜਿਹੜੇ ਲੋਕ ਆ ਉਹ ਕੰਮ ਕਰਦੇ ਨੇ ਬਿਨਾਂ ਪੇਪਰਾਂ ਵਾਲੇ ਆ। ਤੇ ਹਰ ਇੱਕ ਦਾ ਟਿਕਾ ਕੇ ਸ਼ੋਸ਼ਣ ਕੀਤਾ ਜਾਂਦਾ ਆ ਮਾਲਕਾਂ ਵੱਲੋਂ, ਕਿਸੇ ਨੂੰ ਪੈਸੇ ਨਹੀਂ ਪੂਰੇ ਮਿਲਦੇ, ਕਿਸੇ ਨੂੰ ਰੈਸਟ ਨਹੀਂ ਮਿਲਦੀ, ਤੇ ਯਾਨੀ ਕਿ ਇਦਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ।
ਦੋ ਹਜ਼ਾਰ ਚੌਵੀ ਦੇ ਵਿੱਚ ਕਾਫੀ ਮੌਤਾਂ ਹੋਈਆਂ ਨੇ, ਜਿਸ ਦੇ ਵਿੱਚ ਦਸ ਮੌਤਾਂ ਆਪਣੇ ਇੰਡੀਅਨ ਦੀਆਂ ਨੇ, ਪਰ ਜਿਹੜੀ ਇਹ ਆਹ ਘਟਨਾ ਹੋਈ ਆ, ਇਸ ਨੇ ਇਟਲੀ ਦੀ ਸਰਕਾਰ ਤੱਕ ਨੂੰ ਹਿਲਾਤਾ ਆ। ਤੇ ਹੁਣ ਪੰਜਾਬੀਓ ਸਾਥ ਤੁਸੀਂ ਦੇਣਾ ਆ। ਕੋਈ ਵੀ ਮੇਰਾ ਵੀਰ, ਚਾਹੇ ਪਾਕਿਸਤਾਨੀ, ਚਾਹੇ ਬੰਗਾਲੀ ਆ, ਚਾਹੇ ਜਿੱਥੋਂ ਵੀ ਆ, ਜਰੂਰ ਕੱਲ ਨੂੰ ਇਟਲੀ ਲਤੀਨਾ ਦੇ ਵਿੱਚ ਪਹੁੰਚਿਓ। ਸ਼ਾਮਾਂ ਨੂੰ ਇਕੱਠ ਦਿਖਾਉਣਾ ਹੈ ਗਵਰਨਮੈਂਟ ਨੂੰ ਤੇ ਇਸ ਵੀਰ ਨੂੰ, ਸਤਨਾਮ ਸਿੰਘ ਨੂੰ ਇਨਸਾਫ ਜ਼ਰੂਰ ਦਿਵਾਉਣਾ ਹੈ। ਜਿੱਡਾ ਵੱਡਾ ਇਕੱਠ ਹੋਊਗਾ, ਸਰਕਾਰ ਤੇ ਉਨਾ ਜ਼ਿਆਦਾ ਪ੍ਰੈਸ਼ਰ ਪਊਗਾ, ਦੋਸ਼ੀਆਂ ਨੂੰ ਸਜ਼ਾ ਮਿਲੂਗੀ, ਹੋ ਸਕਦਾ ਪਰਿਵਾਰ ਦੀ ਵੀ ਕੋਈ ਨਾ ਕੋਈ ਮਦਦ ਹੋ ਸਕੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।